ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਗਉੜੀ ਮਹੱਲਾ ਨਾਵਾਂ। ਸਾਧੂ ਮਨ ਕਾ ਮਾਨ ਤਿਆਗੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਜੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ 1721 ਵਿਕਰਮੀ ਵਾਲੇ ਦਿਨ ਚੇਤ ਸੁਦੀ ਚੌਦਸ ਵਾਲੇ ਦਿਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਧਿਆਨ ਕਰਕੇ ਗੁਰਤਾ ਗੱਦੀ ਦਿੱਲੀ ਵਿੱਚ ਬਾਲਾ ਸਾਹਿਬ ਸਥਾਨ ਵਿੱਚ ਅਰਪਣ ਕੀਤੀ। ਸਤਿਗੁਰੂ ਮਹਾਰਾਜ ਸਾਹਿਬ ਜੀ, ਭਾਈ ਗੁਰਦਿੱਤਾ ਜੀ ਬਾਬੇ ਬੁੱਢੇ ਸਾਹਿਬ ਦੇ ਜੋ ਛੇਵੇਂ ਥਾਂ ਸਨ, ਉਹ ਗੁਰਿਆਈ ਦੇ ਪੰਜ ਪੰਜ ਪੈਸੇ ਮਲੇਰ ਇਹ ਚਿੰਨ੍ਹ ਲੈ ਕੇ ਮਹਾਰਾਜ ਦੇ ਪਾਸ ਪੁੱਜੇ। ਸਤਿਗੁਰੂ ਮਹਾਰਾਜ ਜੀ ਨੂੰ ਘੋੜੇ 'ਚ ਬੈਠਿਆਂ ਨੇ ਉਹ ਜੋ ਗੁਰੂ ਹਰਕ੍ਰਿਸ਼ਨ ਸਾਹਿਬ ਧਿਆਨ ਨਾਲ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਿਹਾ ਸੀ, ਬਾਬਾ ਵਸੈ ਵਿੱਚ ਬਕਾਲੇ, ਆਪਣੀ ਸੰਗਤ ਆਪ ਸੰਭਾਲੇ। ਇਸ ਬਚਨ ਅਨੁਸਾਰ ਗੁਰੂ ਸਾਹਿਬ ਜੀ ਨੂੰ ਗੁਰਤਾ ਨੂੰ ਆਪਣੀ ਝੋਲੀ 'ਚ ਪਵਾ ਕੇ ਅੰਗੀਕਾਰ ਕਰ ਲਿਆ, ਪਰ ਮਹਾਰਾਜ ਸਾਹਿਬ ਗੁਪਤ ਰਹੇ, ਪ੍ਰਗਟ ਨਾ ਹੋਏ। ਉਸ ਤੋਂ ਬਾਅਦ ਭਾਈ ਗਰੀਆ ਜੀ ਤੇ ਇਸੇ ਪ੍ਰਕਾਰ ਗੁਰੂ ਅਮਰਦਾਸ ਸਾਹਿਬ ਦੀ ਅੰਸ਼ ਵਿੱਚੋਂ ਮਹਾਰਾਜ ਦੇ ਪਾਸ ਆਏ ਪ੍ਰਗਟ ਕਰਨ ਵਾਸਤੇ। ਗੁਰੂ ਸਾਹਿਬ ਫੇਰ ਵੀ ਅਲੋਪ ਰਹੇ। ਭਾਈ ਮੱਖਣ ਸ਼ਾਹ ਨੂੰ ਜਦੋਂ 22 ਮੰਜੀਆਂ ਲਾਈ ਬੈਠੇ ਸਨ, ਇੱਥੇ ਸੋਢੀ ਆ ਕੇ ਮਸੰਦ ਆਦਿਕ, ਉਸ ਵੇਲੇ ਧੀਰ ਮੱਲ ਵੀ ਆ ਗਿਆ ਸੀ ਕਰਤਾਰਪੁਰ ਚੋਂ। ਉਸ ਵੇਲੇ ਭਾਈ ਮੱਖਣ ਸ਼ਾਹ ਨੂੰ ਦੋ ਦੋ ਮੋਹਰਾਂ ਰੱਖ ਕੇ ਸਾਰਿਆਂ ਨੇ ਪਰਖਣਾ ਕੀਤਾ। ਕਿਸੇ ਨੇ ਇਹਦਾ ਬੇੜਾ ਜਿਹਨੇ ਜਹਾਜ਼ ਬੰਨੇ ਲਾਇਆ ਸੀ ਉਹ ਗੱਲ ਨਾ ਦੱਸੀ। ਅਖੀਰ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਤ ਪੁੱਛ ਕੇ ਲੋਕਾਂ ਦੇ ਪਾਸੋਂ ਮਹਾਰਾਜ ਦੇ ਪਾਸ ਆਇਆ। ਮਾਤਾ ਜੀ ਨੂੰ ਰੋਕਿਆ ਕਿ ਗੁਰੂ ਸਾਹਿਬ ਕੋਲੇ ਨਹੀਂ ਆਉਣ ਦਿੰਦੇ, ਪਰ ਫੇਰ ਵੀ ਉਹ ਸਿੱਖ ਪ੍ਰੇਮ ਦੇ ਨਾਲ ਚਲਿਆ ਗਿਆ। ਸਤਿਗੁਰਾਂ ਦੇ ਪਾਸ ਦੋ ਮੋਹਰਾਂ ਭੇਟਾ ਕੀਤੀਆਂ। ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਚੁੱਪ ਕਰ ਰਹੇ। ਭਾਈ ਨੇ ਇਹ ਖਿਆਲ ਕੀਤਾ ਕਿ ਮੈਂ ਚਿਖਾ ਬਣਾ ਕੇ ਸੜ ਕੇ ਮਰ ਜਾਵਾਂ, ਮੈਨੂੰ ਗੁਰੂ ਸਾਹਿਬ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਬਚਨਾਂ ਅਨੁਸਾਰ ਸਤਿਗੁਰਾਂ ਦੀ ਪ੍ਰਾਪਤੀ ਕਿਉਂ ਨਹੀਂ ਹੋਈ। ਇਹ ਜਦੋਂ ਸੰਕਲਪ ਕੀਤਾ, ਇਹ ਸਿੱਖ ਨੂੰ ਭੋਰੇ ਤੋਂ ਬਾਹਰ ਨਿਕਲਣ ਲੱਗੇ ਨੂੰ ਗੁਰੂ ਸਾਹਿਬ ਜੀ ਹੱਸ ਪਏ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਕਹਿਣ ਲੱਗੇ, ਸਿੱਖਾ, ਗੁਰੂ ਘਰ ਦੇ ਵਿੱਚ ਮਾਇਆ ਦੀ ਤਾਂ ਕਿਸੇ ਪ੍ਰਕਾਰ ਦੀ ਕੋਈ ਪਰਵਾਹ ਨਹੀਂ ਹੈ ਤੇ ਨਾ ਕੋਈ ਭੁੱਖਾ ਵੀ ਕੋਈ ਇੰਨੀ ਪੂਜਾ ਕਰੇ, ਪਰ ਤੈਂ ਇਹ ਸੰਕਲਪ ਕੀਤਾ ਵੀ ਮੇਰੀ ਜਿਹੜੀ ਸੁਖਣਾ ਸੀ ਤੇ ਜਹਾਜ਼ ਜਿਹਨ ਬੰਨੇ ਲਾਇਆ ਉਹ ਮੈਨੂੰ ਦੱਸਣ। ਆਪਦਾ ਮੋਢਾ ਨੰਗਾ ਕਰਕੇ ਦੱਸਿਆ, ਵੇਖ ਇਹ ਮੋਢਾ ਸਾਡੇ ਚ ਕਿੱਲ ਖੁੱਬੇ ਹੋਏ ਹੈ ਤੇ ਤੇਰਾ ਜਹਾਜ਼ ਬੰਨੇ ਲੱਗਾ ਹੈ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਗੁਰਤਾ ਗੱਦੀ ਅਰਪਣ ਕੀਤੀ ਹੈ, ਉਹ ਸੰਕਲਪ ਤੈਂ ਕਰਕੇ ਚੇਤੇ ਕੀਤਾ ਹੀ ਸਾਨੂੰ ਉਸ ਸਰੂਪ ਦੇ ਵਿੱਚ ਆ ਕੇ ਸਹਾਇਤਾ ਕਰਨੀ ਪਈ। ਹੁਣ ਤੂੰ ਉਦੋਂ 500 ਮੋਹਰ ਦੀ ਅਰਦਾਸ ਕੀਤੀ ਸੀ ਤੇ ਹੁਣ 2 ਮੋਹਰਾਂ ਹੀ ਰੱਖਦਾ ਹੈ। ਇਹ ਸਾਨੂੰ ਨਹੀਂ ਲੋੜ ਹੈ ਮੋਹਰਾਂ ਦੀ, ਪਰ ਤੇਰੇ ਅੰਦਰ ਇੱਛਾ ਹੈ ਕਿ ਗੁਰੂ ਸਾਹਿਬ ਮੇਰੀ ਸੁੱਖ ਨਾ ਦੱਸਣ ਤੇ ਜਿਨ ਜਹਾਜ਼ ਬੰਨੇ ਲਾਇਆ, ਇਸ ਕਰਕੇ ਤੂੰ ਨਿਰਾਸ਼ਾ ਹੋ ਗਿਆ, ਚਿਖਾ ਬਣਾ ਕੇ ਸੜਨ ਨੂੰ ਤਿਆਰ ਹੈ। ਇਸ ਕਰਕੇ ਭਾਈ ਅਸੀਂ ਗੁਰੂ ਨਾਨਕ ਦੀ ਜਿਹੜੀ ਜੋਤ ਹੈ ਉਹਨੂੰ ਕਾਇਮ ਰੱਖਣ ਵਾਸਤੇ ਇਹ ਤੇਰੀ ਸੁੱਖ ਨਾ ਦੱਸੀ ਹੈ। ਸੁਣ ਕੇ ਭਾਈ ਮੱਖਣ ਸ਼ਾਹ ਨੂੰ ਜਿਹੜਾ ਆਨੰਦ ਹੋਇਆ ਉਹ ਸਭ ਸੰਗਤ ਜੀ ਅੰਤ ਨਾ ਰਿਹਾ। ਬਹੁਤ ਆਨੰਦ ਹੋ ਕੇ ਮੱਖਣ ਸ਼ਾਹ ਜੀ ਨੂੰ ਕੋਠੇ ਤੇ ਚੜ੍ਹ ਕੇ ਉੱਚੀ ਉੱਚੀ ਸੰਗਤਾਂ ਦੇ ਉਦਾਰੇ ਉਤਰੇ ਹੋਏ ਸੀ ਡੇਰੇ। ਮਸੰਦਾਂ ਨੂੰ ਕੋਈ ਮੱਥਾ ਨਹੀਂ ਟੇਕਦਾ, ਪਰਖ ਲਏ ਸੀ, ਕੋਈ ਵੀ ਕਰਾਮਾਤ ਵਾਲਾ ਨਹੀਂ ਸੀ ਅਤੇ ਕੋਈ ਕਿਸੇ ਦੀ ਸੁਖਣਾ ਪੂਰੀ ਕਰਨ ਵਾਲਾ ਨਹੀਂ ਸੀ। ਉਸ ਵੇਲੇ ਭਾਈ ਨੇ ਬੜੀ ਉੱਚੀ ਆਵਾਜ਼ ਨਾਲ ਕਿਹਾ, ਗੁਰ ਲਾਧੋ ਰੇ, ਗੁਰ ਲਾਧੋ ਰੇ। ਇਹ ਆਵਾਜ਼ਾਂ ਕਹੀਆਂ ਤੇ ਸੰਗਤਾਂ ਸਾਰੀਆਂ ਝੁੱਕ ਕੇ ਇੱਥੇ ਬਾਬੇ ਬਕਾਲੇ, ਜਿੱਥੇ ਗੁਰੂ ਸਾਹਿਬ ਦਾ ਵੱਡਾ ਦਰਬਾਰ ਬਣਿਆ ਹੋਇਆ ਹੈ, ਤਿਲਕ ਦੇਣ ਵਾਲਾ ਥਾਂ ਹੈ, ਉੱਥੇ ਮਹਾਰਾਜ ਸਾਹਿਬ ਦੇ ਚਰਨਾਂ 'ਚ ਆ ਗਈਆਂ। ਦੀਵਾਨ ਸਜ ਗਿਆ। ਭਾਈ ਮੱਖਣ ਸ਼ਾਹ ਨੂੰ ਵੀ ਨਵੇਂ ਬਸਤਰ ਪੁਸ਼ਾਕੇ ਪਹਿਨਾ ਕੇ ਗੁਰੂ ਸਾਹਿਬ ਜੀ ਨੂੰ ਭੋਰੇ ਵਿੱਚੋਂ ਲਿਆ ਕੇ ਬੇਨਤੀ ਕਰਕੇ ਸੰਗਤਾਂ 'ਚ ਬਿਠਾਇਆ। ਗੁਰੂ ਮਹਾਰਾਜ ਸਾਹਿਬ ਜੀ ਦੇ ਪਾਸ ਸੰਗਤਾਂ ਨੂੰ ਭੇਟ ਕੀਤੀ, ਜੋ ਜੋ ਸੁਖਣਾ ਸੀ ਸਭਨਾਂ ਦੀ ਪੂਰੀ ਹੋ ਗਈ ਇੱਛਾ ਸੀ ਜੋ ਸਤਿਗੁਰਾਂ ਦੇ ਦਰਸ਼ਨ ਕਰਕੇ ਮਨ ਪੂਰਨ ਨਿਰਵਿਘਨਤਾ ਦੇ ਨਾਲ ਇਕਾਗਰ ਹੋ ਗਏ। ਗੁਰੂ ਹਰਕ੍ਰਿਸ਼ਨ ਸਾਹਿਬ ਦਾ ਰੂਪ ਸਤਿਗੁਰਾਂ ਨੂੰ ਸਮਝ ਲਿਆ। ਇਹ ਸੰਗਤਾਂ ਨੂੰ ਨਿਸ਼ਚਾ ਹੋ ਗਿਆ ਭਾਈ ਮੱਖਣ ਸ਼ਾਹ ਦੇ ਪਰਖਣ ਤੋਂ। ਉਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਨੇ ਇਹ ਪਰਮ ਪਵਿੱਤਰ ਉਪਦੇਸ਼ ਸਾਹਿਬ ਸੰਗਤ ਜੀ ਬਾਬੇ ਬਕਾਲੇ 'ਚ ਪਹਿਲੇ ਦਿਨ ਗੁਰਤਾ ਗੱਦੀ ਤੇ ਬੈਠ ਕੇ ਸੰਗਤਾਂ ਨੂੰ ਇਹ 9 ਸ਼ਬਦਾਂ ਦਾ ਉਚਾਰਨ ਕਰਕੇ ਉਪਦੇਸ਼ ਬਖਸ਼ਿਆ ਹੈ। ਉਥਾਨ ਕਾਲ ਵਿੱਚ ਹੋਰ ਤਰ੍ਹਾਂ ਦੀਆਂ ਗੱਲਾਂ ਵੀ ਲਿਖੀਆਂ ਹਨ ਕਿ ਮਹਾਰਾਜ ਸਾਹਿਬ ਦੇਸ਼ ਤੇ ਜਾਂਦੇ ਹੋਏ ਸਾਧੂਆਂ ਦੀ ਜਮਾਤ ਨੂੰ ਉਪਦੇਸ਼ ਦਿੱਤਾ ਹੈ। ਇਹ ਸੱਚੇ ਪਾਤਸ਼ਾਹ ਦੇ ਪਾਸ ਉਸ ਵੇਲੇ ਖਬਰਾਂ ਕਿੰਨੀਆਂ ਕੁ ਸੰਗਤਾਂ, ਕਿੰਨੇ ਕੁ ਸਾਧੂ ਮਿਲੇ ਹੋਏ ਸੀ, ਜਿਨ੍ਹਾਂ ਦੇ ਪ੍ਰਥਾਂ ਕਰਕੇ ਅੰਮ੍ਰਿਤ ਰੂਪ ਇਹ ਗੌੜੀ ਦੇ ਸ਼ਬਦ ਗੁਰੂ ਸਾਹਿਬ ਜੀ ਉਚਾਰਨ ਕਰਦੇ ਹੈ। ਸਾਰੇ ਗੁਰੂ ਸਾਹਿਬ ਦੇ 59 ਸ਼ਬਦ ਹਨਗੇ ਸਾਰੀ ਬਾਣੀ ਵਿੱਚ। ਇਹ ਪਹਿਲੇ ਸ਼ਬਦ ਹਨ ਜਿੱਥੋਂ ਗੁਰੂ ਸਾਹਿਬ ਨੇ ਬਾਣੀ ਗੌੜੀ ਤੋਂ ਆਰੰਭ ਕੀਤੀ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਜਿਹੜੀ ਬਾਣੀ ਸੀ, ਇਹਨੂੰ ਜੋ ਕਰਤਾਰਪੁਰ ਵਾਲੀ ਬੀੜ ਸੀ ਧੀਰਮਲ ਦੇ ਪਾਸ ਸ੍ਰੀ ਗੁਰੂ ਅਰਜਨ ਦੇਵ ਜੀ ਲਿਖਾਈ ਹੋਈ। ਇਹ ਨੌਵੇਂ ਪਾਤਸ਼ਾਹ ਦੀ ਬਾਣੀ ਚੜਾਉਣ ਵਾਸਤੇ ਮਹਾਰਾਜ ਦਮਦਮੇ ਸਾਹਿਬ ਮੰਗੀ ਸਿੱਖਾਂ ਨੇ ਅਰਥ ਪੜ੍ਹਨੇ ਚਾਹੇ ਸੀ। ਉਸ ਵੇਲੇ ਪੱਜੀ ਸਿੰਘ ਮਹਾਰਾਜ ਨੂੰ ਲੈਣ ਵਾਸਤੇ ਗਏ ਗੁਰੂ ਗ੍ਰੰਥ ਸਾਹਿਬ ਨੂੰ। ਧੀਰਮਲ ਨੇ ਜਵਾਬ ਦੇਤਾ ਕਿ ਗੁਰੂ ਅਰਜਨ ਸਾਹਿਬ ਜੀ ਦੀ ਗੱਦੀ ਉਹੀ ਦਸਵੇਂ ਪਾਤਸ਼ਾਹ ਹਨ ਜੇ ਆਪ ਕਿਉਂ ਨਹੀਂ ਉਚਾਰਨ ਕਰ ਲੈਂਦੇ। ਇਹ ਸੁਣ ਕੇ ਮਹਾਰਾਜ ਸਾਹਿਬ ਜੀ ਨੇ ਉਦੋਂ ਗਰੀਬ ਨਵਾਜ਼ ਜੀ ਹੋਰ ਬੰਨੋਂ ਦੀਆਂ ਬੀੜਾਂ ਕੋਈ ਨਹੀਂ ਮੰਗਵਾਈਆਂ, ਆਪਣੇ ਮੁਖੋਂ ਦਮਵੀਂ ਬੀੜ ਉਚਾਰਨ ਕੀਤੀ, ਜਿਸ ਦੀ ਬਾਤ ਭਾਈ ਮਨੀ ਸਿੰਘ ਲਿਖਿਆ ਹੈ। ਤੋ ਤਲਵੰਡੀ ਕੇ ਢਿੱਗ ਗੁਰਕਾਂਸੀ ਰਚੋ, ਉੱਥੇ ਅਸੀਂ ਇੱਕ ਸਰੂਪ ਉਚਾਰਨ ਕਰਾਂਗੇ। ਇਸ ਪ੍ਰਕਾਰ ਅੱਖਰ ਏਕਾ ਭੇਦ ਧਰੋ ਨਹਿ ਨਮ ਦਾਸ ਗੁਰੂ ਸਮਰੱਥ ਵਿਚਾਰੋ। ਉਹ ਸਵਈਏ ਵਿੱਚ ਗੁਰਬਿਲਾਸ ਦੇਖਿਆ ਨਹਿ ਪਾਠ ਹੈਗਾ, ਜਿਹੜਾ ਸਵਈਆ ਇਹਨਾਂ ਲਿਖਾਇਆ ਹੋਇਆ ਉੱਥੇ ਦਮਦਮੇ ਸਾਹਿਬ, ਉੱਥੇ ਨਹੀਂ ਲਿਖਿਆ ਅੱਖਰ ਏਕਾ ਭੇਦ ਧਰੋ। ਇਸੇ ਕਰਕੇ ਸੰਗਤਾਂ ਨੂੰ ਭੁਲੇਖਾ ਪੈ ਜਾਂਦਾ ਹੈ ਵੀ ਅੱਖਰ ਦਾ ਇੱਕ ਦਾ ਭੇਦ ਰੱਖਿਆ, ਖਾਲਸੇ ਨੂੰ ਖਲਾਸੇ ਲਿਖਿਆ ਹੈ, ਨਹੀਂ ਖਾਲਸੇ ਹੀ ਹੈ ਕਰਤਾਰਪੁਰ ਵਾਲੀ ਬੀੜ 'ਚ ਵੀ। ਇਸ ਕਰਕੇ ਅੱਖਰ ਦਾ ਇੱਕ ਵੀ ਫਰਕ ਨਹੀਂ ਰੱਖਿਆ। ਇਹ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਬੀੜ ਉਚਾਰਨ ਕੀਤੀ ਦਮਦਮੇ ਸਾਹਿਬ, ਭਾਈ ਮਨੀ ਸਿੰਘ ਸਾਹਿਬ ਜੀ ਤੋਂ ਲਿਖਾਈ ਤੇ ਸ਼ਾਮ ਦੇ ਵਕਤ ਅਰਥ ਪੜ੍ਹਾਇਆ ਕਰਦੇ। 9 ਮਹੀਨੇ ਸਾਰਾ ਸਰੂਪ ਲਿਖਾਇਆ ਤੇ 9 ਮਹੀਨਿਆਂ 'ਚ ਅਰਥ ਗੁਰੂ ਸਾਹਿਬ ਸਾਰੇ ਸਿੱਖਾਂ ਨੂੰ ਪੜ੍ਹਾਉਣਾ ਕੀਤੇ। ਇਸ ਪ੍ਰਕਾਰ ਮਹਾਰਾਜ ਜੀ ਨੇ ਇਹ ਜਿਹੜੀ ਕਥਾ ਦੀ ਸਮਾਪਤੀ, ਗੁਰੂ ਗ੍ਰੰਥ ਸਾਹਿਬ ਦੀ ਲਿਖਾਈ ਦੀ ਸਮਾਪਤੀ, ਇਹ ਮਹਾਰਾਜ ਜੀ ਨੇ 1762 ਬਿਕਰਮੀ 'ਚ 23 ਸਾਵਣ ਆਵਣ ਨੇ ਭੋਗ ਪਾਇਆ ਸੀ ਮਹਾਰਾਜ ਨੇ। ਨਾ ਕਥਾ ਦਾ, ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਲਿਖਾਈ ਦਾ ਤੇ ਅਖੰਡ ਪਾਠ ਕੀਤਾ ਸੀ। ਇਹ ਮਹਾਰਾਜ ਜੀ ਨੇ 1700 ਇਸ ਪ੍ਰਕਾਰ 62 ਦੇ ਅੰਦਰ ਦਮਦਮੇ ਸਾਹਿਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖਾ ਕੇ ਅਰਥ ਸਿੰਘਾਂ ਨੂੰ ਪੜ੍ਹਾਏ ਸਨ। ਇਹ ਬਾਣੀ ਫਿਰ ਦਸਵੇਂ ਪਾਤਸ਼ਾਹ ਨੂੰ ਉਸ ਵਕਤ ਨੌਵੇਂ ਪਾਤਸ਼ਾਹ ਦੀ ਦਮਦਮੀ ਬੀੜ 'ਚ ਲਿਖੀ ਹੈ, ਕਰਤਾਰਪੁਰ ਬੀੜ 'ਚ ਨਹੀਂ ਸੀ। ਤੇ ਸੋ ਪੁਰਖ ਦੇ ਚਾਰੇ ਸ਼ਬਦ ਵੀ ਕਰਤਾਰਪੁਰ ਵਿੱਚ ਨਹੀਂ ਸੀ, ਇਹ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਲਿਖੇ ਹੈ। ਅਤੇ ਜੋ 9 ਸ਼ਬਦ ਹਨ ਰਹਿਰਾਸ ਦੇ, ਪੰਜੇ ਸ਼ਬਦ ਹਨ ਕਰਤਾਰਪੁਰ ਵਾਲੀ ਬੀੜ ਵਿੱਚ ਪਹਿਲੇ ਜਿਹੜੇ ਹੈ। ਅਤੇ ਛੇਵੇਂ ਪਾਤਸ਼ਾਹ ਵੇਲੇ ਪਾਠ ਇਹਨਾਂ ਦਾ ਆਰੰਭ ਹੋ ਗਿਆ ਸੀ, ਕਿਉਂਕਿ ਮਹਾਰਾਜ ਦਾ ਪੁੱਤਰ ਬਾਬਾ ਗੁਰਦਿੱਤਾ ਜਿਹੜਾ ਉਹਦਾ ਗੁਟਕਾ ਦੇਖਿਆ ਕਰਤਾਰਪੁਰ ਸਾਹਿਬ, ਉਹਦੇ ਤੇ ਨਵੇਂ ਸ਼ਬਦ ਲਿਖੇ ਹੈ। ਉਹ ਬਾਬੇ ਗੁਰਦਿੱਤੇ ਦੀ ਲਿਖਤ ਹੈ ਗੁਟਕਾ ਜਿਹੜਾ ਹੈ। ਇਸ ਪ੍ਰਕਾਰ ਪ੍ਰਚਲਿਤ ਸਿੱਖਾਂ ਦੇ ਅੰਦਰ ਛੇਵੇਂ ਪਾਤਸ਼ਾਹ ਤੋਂ ਹੋ ਗਏ ਸੀ ਇਹ ਚਾਰੇ ਸ਼ਬਦ ਜਿਹੜੇ ਹੈ, ਸੋ ਪੁਰਖ ਦੇ ਨਾਲ ਦੇ ਤੂੰ ਕਰਤਾ ਸਚਿਆਰ, ਇਵ ਸਰਵਰੜਾ ਤੇ ਭਈ ਪ੍ਰਾਪਤ। ਪਰ ਦਸਮ ਪਾਤਸ਼ਾਹ ਨੇ ਬੀੜ ਵਿੱਚ ਲਿਖਾਉਣਾ ਕੀਤੇ ਹੈ ਤੇ ਇਹ ਨੌਵੇਂ ਪਾਤਸ਼ਾਹ ਦੀ ਬਾਣੀ ਮਹਾਰਾਜ ਸਾਹਿਬ ਜੀ ਨੇ ਚੜਾਉਣਾ ਕੀਤੀ ਹੈ। ਇਉਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਦਸਵੀਂ ਬੀੜ ਵਿੱਚ ਨੌਵੇਂ ਸ਼ਬਦ ਦਾ ਸਰੂਪ ਲਿਖ ਕੇ ਪੂਰਨ ਗੁਰਤਾ ਦੇ ਮਾਲਕ ਬਣਾ ਕੇ ਹਜ਼ੂਰ ਸਾਹਿਬ ਜਾ ਕੇ ਗੁਰਤਾ ਗੱਦੀ ਮਹਾਰਾਜ ਨੇ ਬਖਸ਼ੀ ਹੈ। ਸੋ ਨੌਵੇਂ ਪਾਤਸ਼ਾਹ ਗਰੀਬ ਨਵਾਜ਼ ਜੀ ਉਪਦੇਸ਼ ਬਖਸ਼ਦੇ ਹਨ ਬਾਬੇ ਬਕਾਲੇ ਚ ਸੰਗਤਾਂ ਦੇ ਤਾਈਂ ਇੱਕੋ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਰਾਗ ਗੌੜੀ ਮਹੱਲਾ ਨਾਵਾਂ।
ਗੌੜੀ ਰਾਗ ਵਿੱਚ ਨੌਵੇਂ ਪਾਤਸ਼ਾਹ ਜੀ ਉਚਾਰਨ ਕਰਦੇ ਹਨ।
ਸਾਧੂ ਮਨ ਕਾ ਮਾਨ ਤਿਆਗੋ।
ਸਤਿਗੁਰੂ ਗਰੀਬ ਨਵਾਜ ਜੀ ਫਰਮਾਉਂਦੇ ਨੇ, ਹੇ ਸਾਧੋ, ਹੇ ਸ੍ਰੇਸ਼ਟ ਪੁਰਖੋ, ਹੇ ਸੰਤ ਜਨੋ, ਹੇ ਸਾਧਨ ਕਰਨ ਵਾਲੇ ਪੁਰਖੋ, ਮਨ ਕਾ ਮਾਨ ਤਿਆਗੋ। ਤੁਸੀਂ ਬੇਅੰਤ ਸਾਧਨਾਂ ਨੂੰ ਸਾਧਿਆ ਹੈ, ਧੂਣੀਆਂ ਤਾਉਂਦੇ ਹੋ, ਜਲ ਧਾਰਾ ਕਰਦੇ ਹੋ, ਭੁੱਖੇ ਰਹਿੰਦੇ ਹੋ, ਵਰਤ ਰੱਖਦੇ ਹੋ। ਇਹਨਾਂ ਸਾਰਿਆਂ ਸਾਧਨਾਂ ਚੋਂ ਹੇ ਸਾਧੋ, ਜਿਹੜਾ ਮਨ ਦੇ ਅੰਦਰ ਮਾਣ ਹੈ ਕਿ ਅਸੀਂ ਇੰਨੇ ਸਾਧਨ ਕੀਤੇ ਹੈ, ਇੰਨੀ ਕਮਾਈ ਕੀਤੀ ਹੈ, ਇੰਨੀ ਵਿੱਦਿਆ ਪੜ੍ਹੀ ਹੈ, ਇੰਨੇ ਤੀਰਥ ਯਾਤਰਾ ਕੀਤੇ ਹੈ, ਇੰਨੇ ਅਸੀਂ ਯੋਗ ਸਾਧਨਾ ਕੀਤੀ ਹੈ, ਇਹ ਸਭ ਮਨ ਦੇ ਅੰਦਰ ਜਿਹੜਾ ਮਾਣ ਹੈ, ਸਭ ਤੋਂ ਪਹਿਲਾਂ ਇਸ ਦਾ ਤਿਆਗ ਕਰੋ।
ਕਾਮ ਕ੍ਰੋਧ ਸੰਗਤ ਦੁਰਜਨ ਕੀ,
ਅਤੇ ਜਿਹੜੀ ਕਾਮ ਵਾਲੇ ਪੁਰਖਾਂ ਦੀ ਸੰਗਤ ਹੈ, ਕਾਮੀਆਂ ਆਦਮੀਆਂ ਦੀ, ਕ੍ਰੋਧ ਵਾਲਿਆਂ ਦੀ ਸੰਗਤ, ਖੋਟੇ ਆਦਮੀ ਜਿਹੜੇ ਹੈ, ਦੁਰਮਤ ਮਰਜੋ ਪੀਪ ਤੇ ਬਿਖਲੀ ਪਦ ਕਮਲੀ, ਐਸੇ ਜਿਹੜੇ ਦੁਰਜਨ ਪੁਰਖਾਂ ਉਹਨਾਂ ਦੀ ਸੰਗਤ।
ਤਾਤੇ ਅਹਨਿਸ ਭਾਗੋ।
ਰਾਤ ਨੇ ਕਾਮ ਵਾਲੇ ਆਦਮੀ ਦੀ ਕੁਸੰਗਤ ਨਾ ਕਰੋ, ਕਦੇ ਕ੍ਰੋਧੀ ਦੇ ਨਾਲ ਨਾ ਬੈਠੋ। ਖੋਟੇ ਆਦਮੀ ਜਿਹੜੇ ਹੈ, ਜਿਨ੍ਹਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਹੈ ਕਿ ਜਿਨ੍ਹਾਂ ਤੋਂ ਸੰਦੜਿਆਂ ਦੁਰਮਤ ਵੰਜੇ ਮਿੱਤਰ ਸਾਦੜੇ ਸੇਈ, ਹਉ ਤੂੰ ਨੇਂਦੀ ਜੱਗ ਸਵਾਇਆ ਜਾਂ ਨਾਨਕ ਬਿਰਲੇ ਕੇਈ। ਜਿਨ੍ਹਾਂ ਕਰਕੇ ਖੋਟੀ ਮਤ, ਸ਼ਰਾਬ ਪੀਣੀ, ਮਾਸ ਖਾਣਾ, ਚੋਰੀ ਕਰਨੀ, ਪਰ ਘਰ ਤੱਕਣਾ, ਇਹ ਖੋਟੇ ਪੁਰਸ਼ ਜਿਹੜੇ ਦੁਰਜਨ ਹਨਗੇ, ਉਹਨਾਂ ਦੀ ਸੰਗਤ ਵੱਲੋਂ
ਤਾਤੇ ਅਹਨਿਸ ਭਾਗੋ।
ਉਹਨਾਂ ਤੋਂ ਰਾਤ ਨੇ ਭੱਜੇ ਰਹੋ। ਜਿਵੇਂ ਕੋਈ ਆਦਮੀ ਅੱਗ ਜੀ ਬਚੇ ਜਲਨ ਤੋਂ ਬਚ ਕੇ ਨਿਕਲ ਜਾਵੇ, ਜਿਸ ਪ੍ਰਕਾਰ ਕੋਈ ਦਰਿਆ 'ਚ ਡੁੱਬਦਾ ਹੋਇਆ ਨਿਕਲ ਜਾਵੇ, ਜਿਵੇਂ ਕੋਈ ਸ਼ੇਰ ਦੇ ਮੂੰਹ ਵਿੱਚੋਂ ਨਿਕਲ ਜਾਵੇ, ਇਸ ਪ੍ਰਕਾਰ ਇਹਨਾਂ ਤੋਂ ਭੈ ਕਰਕੇ ਭੱਜਦੇ ਰਹੋ। ਸੋ ਕਦੇ ਵੀ ਇਹਨਾਂ ਦੀ ਸੰਗਤ ਨਾ ਕਰੋ, ਇਹਨਾਂ ਦੀ ਸੰਗਤ ਕਰਕੇ ਦੋਸ਼ ਲੱਗ ਜਾਣਗੇ, ਚਿੰਬੜ ਜਾਣਗੇ।
ਰਹਾਉ ਸੁਖ ਦੁਖ ਦੋਨੋਂ ਸਮ ਕਰ ਜਾਣੈ,
ਰਹਾਉ ਬਸਰਾਮ ਦੇ ਕੇ ਗੁਰੂ ਸਾਹਿਬ ਜੀ ਕਹਿੰਦੇ ਨੇ, ਸੁੱਖ ਜਿਹੜਾ ਹੈ, ਜੇ ਆ ਕੇ ਸਰੀਰਕ ਸੁੱਖ ਆ ਕੇ ਪ੍ਰਾਪਤ ਹੋ ਜਾਵੇ ਜਾਂ ਕੋਈ ਪੂਰਵਲੇ ਕੀਤੇ ਕਰਮਾਂ ਅਨੁਸਾਰ ਦੁੱਖ ਆ ਕੇ ਪ੍ਰਾਪਤ ਹੋ ਜੇ, ਦੋਹਾਂ ਵਿੱਚ ਇੱਕੋ ਜਿਹੀ ਬਿਰਤੀ ਕਰਕੇ ਜਾਣਨਾ ਕਰੋ। ਸੁੱਖ ਦੁੱਖ ਵਿੱਚ ਵਾਹਿਗੁਰੂ ਨੂੰ ਧਿਆਉਂਦੇ ਰਹੋ, ਸੁੱਖ ਵਿੱਚ ਵੀ ਪਰਮੇਸ਼ਰ ਨੂੰ ਚੇਤੇ ਕਰੋ, ਦੁੱਖ ਵਿੱਚ ਵੀ ਵਾਹਿਗੁਰੂ ਨੂੰ ਚੇਤੇ ਰੱਖੋ। ਇਹ ਇੱਕੋ ਜਿਹੇ ਜਾਣੋ, ਕੀਤੇ ਪੁੰਨਾਂ ਦਾ ਫਲ ਸਾਨੂੰ ਸੁੱਖ ਮਿਲੇ ਹੈ, ਕੀਤੇ ਪਾਪਾਂ ਦਾ ਫਲ ਸਾਨੂੰ ਦੁੱਖ ਮਿਲੇ ਹੈ, ਕਿਉਂ ਜਾਣ ਕੇ ਸਮਾਨ ਰਹੋ। ਜਦੋਂ ਸੁੱਖ ਆ ਪ੍ਰਾਪਤ ਹੋਣ ਉਦੋਂ ਕਹਿਣਾ ਕਿ ਮਹਾਰਾਜ ਨੇ ਪੁੰਨਾਂ ਕੀਤਿਆਂ ਨੂੰ ਸਾਨੂੰ ਫਲ ਦਿੱਤਾ ਹੈ, ਜੋ ਦੁੱਖ ਆਵਣੇ ਸਾਡੇ ਪਾਪ ਘਟਦੇ ਜਾ ਰਹੇ ਆ, ਉਹਨਾਂ ਦਾ ਫਲ ਭੋਗ ਕਰਕੇ ਇਉਂ ਸਮਾਨ ਬਿਰਤੀ ਕਰਕੇ ਜਾਣਨਾ ਕਰੋ।
ਔਰ ਮਾਨ ਅਪਮਾਨਾ।
ਹੋਰ ਕੋਈ ਮਾਣ ਸਤਿਕਾਰ ਆਦਰ ਕਰੀ ਜਾਵੇ, ਪਾਲਕੀਆਂ ਤੇ ਚੜਾ ਕੇ, ਮੋਟਰਾਂ 'ਚ ਉਠਾ ਕੇ ਤੁਹਾਨੂੰ ਸੈਰ ਕਰਾਵੇ, ਤੇ ਅਪਮਾਨ ਕੋਈ ਨਿਰਾਦਰੀ ਕਰੇ, ਪਖੰਡੀ ਦੱਸੇ, ਤੁਹਾਨੂੰ ਭੇਖੀ ਦੱਸੇ, ਨਿਰਾਦਰੀ ਦੀ ਵੀ ਪਰਵਾਹ ਨਾ ਕਰੋ, ਮਾਣ ਦੀ ਵੀ ਇੱਛਾ ਨਾ ਰੱਖੋ। ਦੋਹਾਂ ਹਾਲਤਾਂ 'ਚ ਇੱਕੋ ਜਿਹੀ ਬਿਰਤੀ ਰੱਖੋ। ਕੋਈ ਮਾਣ ਆਦਰ ਕਰੀ ਜਾਵੇ, ਕੋਈ ਨਿਰਾਦਰੀ ਕਰੀ ਜਾਏ, ਸਮਾਨ ਕਰਕੇ ਸਮਝੋ ਦੁੱਖ ਤੇ ਸੁੱਖ ਨੂੰ, ਤੇ ਮਾਣ ਤੇ ਅਪਮਾਨ ਨੂੰ, ਨਿਰਾਦਰੀ ਨੂੰ।
ਹਰਖ ਸੋਗ ਤੇ ਰਹੈ ਅਤੀਤਾ,
ਜੇ ਪਦਾਰਥ ਆ ਜਾਣ ਖੁਸ਼ ਹੋ ਜਾਣਾ ਜਿਹੜਾ ਚਿੱਤ ਦਾ ਇਸ ਤੋਂ, ਜਦੋਂ ਪਦਾਰਥ ਚਲੇ ਜਾਣ ਸੋਗ ਹੋ ਜਾਣਾ। ਇਹਨਾਂ ਦੋਹਾਂ ਤੋਂ ਭਾਈ ਅਤੀਤ ਅਸੰਗ ਰਹੋ, ਇਹਨਾਂ ਦੇ ਵਿੱਚ ਨਾ ਫਸੋ ਕਦੇ।
ਤਿਨ ਜਗ ਤਤ ਪਛਾਨਾ।
ਉਸ ਨੂੰ ਜਗ ਦੇ ਅੰਦਰ ਤੱਤ ਜੋ ਵਾਸਤਵ ਸਰੂਪ ਹੈ ਨਾ ਪਰਮੇਸ਼ਰ ਦਾ ਅਸਲੀ ਗਿਆਨ ਸਰੂਪ, ਉਹਨਾਂ ਨੂੰ ਉਸ ਨੂੰ ਪਛਾਣਿਆ ਹੈ।
ਉਸਤਤ ਨਿੰਦਾ ਦੋ ਤਿਆਗੈ,
ਇਹ ਦੁੰਦਵਾਦ ਸਾਰਾ ਛੱਡਣਾ, ਉਸ ਸੁਣ ਕੇ ਫੁੱਲ ਜਾਂਦਾ ਮਨ, ਨਿੰਦਿਆ ਸੁਣ ਕੇ ਸੁੰਗੜ ਜਾਂਦਾ ਚਿੱਤ। ਉਸ ਤੇ ਨਿੰਦਿਆ ਨੂੰ ਦੋਹਾਂ ਦਾ ਹੀ ਤਿਆਗ ਕਰੇ, ਨਾ ਕਿਸੇ ਦੀ ਨਿੰਦਿਆ ਕਰੇ, ਨਾ ਉਹਦੀ ਉਸਤਤ ਕਰੇ।
ਖੋਜੈ ਪਦ ਨਿਰਬਾਨਾ।
ਨਿਰਵਾਣ ਜੋ ਬੰਧਨਾਂ ਤੋਂ ਰਹਿਤ ਪਦਵੀ ਹੈ, ਉਸ ਦੀ ਖੋਜ ਕਰੇ।
ਜਨ ਨਾਨਕ ਇਹੋ ਖੇਲ ਕਠਨ ਹੈ,
ਸਤਿਗੁਰੂ ਜੀ ਕਹਿੰਦੇ ਇਹੋ ਹੀ ਖੇਲ ਵਾਲਾ ਕਠਨ ਹੈ ਭਾਈ, ਮਾਨ ਛੱਡਣਾ, ਵਿਕਾਰਾਂ ਦਾ ਛੱਡਣਾ, ਖੋਟਿਆਂ ਦੀ ਸੰਗਤ ਛੱਡਣੀ, ਸੁੱਖ ਵਿੱਚ ਇੱਕੋ ਜਿਹਾ ਰਹਿਣਾ, ਮਾਨ ਮਾਨ ਵਿੱਚ ਇੱਕੋ ਜਿਹਾ ਰਹਿਣਾ, ਹਰ ਸੁੱਖ ਤੇ ਅਤੀਤ ਰਹਿਣਾ, ਉਸ ਨਿੰਦਾ ਛੱਡਣੀ। ਇਹ ਬੜਾ ਕਠਿਨ ਖੇਲ ਹੈ, ਬਹੁਤ ਔਖਾ ਇਹੋ ਹੀ ਖੇਲ ਹੈ। ਪ੍ਰੇਮ ਜੋ ਤਾਂ ਪ੍ਰੇਮ ਖੇਲਣ ਕਾ ਚਾਉ, ਫਿਰ ਤਾਂ ਕਲੀ ਗਲੀ ਮੇਰੀ ਆਓ। ਇਹ ਕਠਿਨ ਹੀ ਖੇਲ ਹੈ। ਗੁਰੂ ਸਾਹਿਬ ਜੀ ਕਹਿੰਦੇ ਨੇ ਜਿਹੜਾ ਇਸ ਖੇਲ 'ਚ ਖੇਲਣਾ ਹੈ,
ਤਿਨਹੂ ਗੁਰਮੁਖ ਜਾਨਾ।
ਕਿਸੇ ਕਿਸੇ ਗੁਰਮੁਖ ਨੇ ਇਸ ਖੇਲ ਨੂੰ ਜਾਣਿਆ ਗੁਰਾਂ ਦੁਆਰਾ। ਉਹ ਗੁਰਮੁਖ ਆਪਾ ਭਾਵ ਮੇਟ ਕੇ ਵਾਹਿਗੁਰੂ 'ਚ ਲੀਨਤਾ ਪਾਉਂਦੇ ਹਨ।
ਗੌੜੀ ਮਹੱਲਾ ਨਾਵਾਂ, ਸਾਧੂ ਰਚਨਾ RAM ਬਨਾਈ।
ਸਤਿਗੁਰੂ ਸਾਹਿਬ ਜੀ ਦੇ ਪਾਸ ਸੰਤਾਂ ਨੂੰ ਪੁੱਛਿਆ, ਹੇ ਮਹਾਰਾਜ, ਇਹ ਰਚਨਾ ਕਿਹੀ ਜੀ ਹੈ? ਤਾਂ ਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਸਾਧੋ, ਕੋਈ ਕਹਿੰਦਾ ਪਰਮਾਣੂਆਂ ਤੋਂ ਬਣੀ ਹੈ, ਕੋਈ ਕਹਿੰਦਾ ਸੰਭੂ ਤੇ ਸਤਰੂਪਾਂ ਨੇ ਬਣਾਈ ਹੈ, ਕੋਈ ਕਹਿੰਦਾ ਹੈ ਇਹ ਜਿਹੜੀ ਹੈ ਗਊ ਤੇ ਬੈਲ ਬਣ ਕੇ ਗਾਹਾਂ ਵਿਚਾਰ ਸਾਹਿਬ ਉਹਦੇ ਵਿੱਚ ਜਿਵੇਂ ਮੋਕਸ਼ ਪੰਥ ਲਿਖਿਆ ਰਚਨਾ ਬਣੀ ਹੈ, ਅਤੇ ਕੋਈ ਕੁਝ ਕਹਿੰਦਾ ਹੈ, ਕੋਈ ਕਹਿੰਦਾ ਹੈ ਕਾਲ ਤੇ ਕਾਲੀ ਨੇ ਬਣਾਈ ਹੈ, ਕੋਈ ਕਹਿੰਦਾ ਕਰਮਾਂ ਨੇ ਬਣਾਈ ਹੈ, ਕੋਈ ਕੁਝ ਕਹਿੰਦਾ ਹੈ, ਕੋਈ ਕਿਸੇ ਪ੍ਰਕਾਰ ਕਹਿ ਰਿਹਾ ਹੈ, ਕੋਈ ਬਾਬਾ ਆਦਮ ਤੇ ਅੰਮਾ ਹਵਾ ਤੋਂ ਕਹਿੰਦੇ ਹਨ।
ਸਾਧੂ ਰਚਨਾ RAM ਬਨਾਈ।
ਇਹ ਸੰਤੋ, ਇਹ ਜਿਹੜੀ ਰਚਨਾ ਹੈ ਆਪੋ ਨਹੀਂ ਬਣੀ ਹੈ, ਇਹ ਰਾਮ ਪਰਮੇਸ਼ਰ ਨੇ ਬਣਾਉਣਾ ਕੀਤੀ ਹੈ। ਚਾਰ ਵਾਕਿਏ ਕਹਿੰਦੇ ਅੰਨ ਅੰਨ ਤੇ ਹੋਤ ਹੈ, ਘਾਸ ਘਾਸ ਤੇ ਹੋਏ, ਤੈਸੇ ਮਨੁੱਖ ਮਨੁੱਖ ਤੇ ਔਰ ਨਾ ਕਰਤਾ ਕੋਏ। ਹੇ ਸੰਤ ਜਨੋ, ਸਾਡੀ ਗੁਰਮਤਿ ਦੀ ਰਾਏ ਇਹ ਹੈ ਕਿ ਰਾਮ ਪਰਮੇਸ਼ਰ ਨੇ ਇਹ ਜਿਹੜੀ 84 ਲੱਖ ਜੂਨ ਦੀ ਰਚਨਾ ਹੈ, ਚਾਰ ਖਾਣੀਆਂ ਦੀ ਰਚਨਾ ਹੈ, ਸਭ ਉਸ ਪਰਮੇਸ਼ਰ ਨੇ ਦੇਵਤੇ ਦੇਵ ਆਦਿਕ ਜਿੰਨੇ ਹਨ, ਸੋ ਉਸ ਪਰਮੇਸ਼ਰ ਦੀ ਰਚਨਾ ਬਣਾਉਣਾ ਕੀਤੀ ਹੈ।
ਇਕ ਬਿਨਸੈ ਇਕ ਆਸਥਰ ਮਾਨੈ,
ਇੱਕ ਤਾਂ ਸਰੀਰ ਛੱਡ ਕੇ ਨਾਸ ਹੁੰਦੇ ਜਾ ਰਹੇ ਹਨ ਦੁਨੀਆ 'ਚ,
ਇਕ ਆਸਥਰ ਮਾਨੈ।
ਇੱਕ ਉਹ ਸਾਰੀ ਜਾਇਦਾਦ ਦੇ ਮਾਲਕ ਬਣ ਕੇ ਆਪ ਨੂੰ ਇਸ਼ਟ ਮੰਨੀ ਬੈਠੇ ਹੈ ਕਿ ਅਸੀਂ ਮਰਨਾ ਨਹੀਂ, ਇਹ ਮਰ ਗਏ ਹਨ।
ਅਚਰਜ ਲਖਿਓ ਨਾ ਜਾਈ।
ਦੇਖੋ ਇਹ ਮਹਾਰਾਜ ਦੀ ਮਾਇਆ ਐਸੀ ਅਚਰਜ ਹੈ, ਲਖਿਆ ਨਹੀਂ ਜਾਂਦਾ। ਇੱਕ ਇਹਨਾਂ ਨੂੰ ਮਰਿਆਂ ਨੂੰ ਫੂਕ ਆਉਂਦੇ ਹੈ, ਦੂਏ ਮੇਰ ਕਰ ਦਿੰਦੇ ਹੈ। ਇਹ ਅਚਰਜ ਹੈ, ਵਰਾਗ ਨਹੀਂ ਧਾਰ ਦਿਲ 'ਚ। ਮਹਾਰਾਜ ਦੀ ਕੁਦਰਤ ਘਟਨ ਘਟਨ ਪਟੀ ਸੀ ਇਹੀ ਜੀ, ਇਹ ਲਖਿਆ ਨਹੀਂ ਜਾ ਸਕਦਾ।
ਰਹਾਉ ਕਾਮ ਕ੍ਰੋਧ ਮੋਹ ਬਸ ਪ੍ਰਾਨੀ,
ਇਹ ਜੀਆਂ ਨੂੰ ਕਾਮ ਦੇ ਵਸ ਪੈ ਕੇ ਕਈਆਂ ਪ੍ਰਾਣੀਆਂ ਨੇ, ਕਈਆਂ ਨੂੰ ਕ੍ਰੋਧ ਨੂੰ ਆਪਣਾ ਆਸਰਾ ਬਣਾ ਕਰਕੇ, ਕਈਆਂ ਨੂੰ ਮੋਹ ਦੇ ਵਸ ਹੋ ਕੇ ਪ੍ਰਾਣੀਆਂ ਨੇ।
ਹਰ ਮੂਰਤ ਬਿਸਰਾਈ।
ਹਰੀ ਦੀ ਜਿਹੜੀ ਮੂਰਤ ਸਰੂਪ ਹੈ, ਸਤ ਚੇਤਨ ਆਨੰਦ ਸਰੂਪ, ਉਹ ਉਸ ਨੂੰ ਵਿਸਾਰ ਛੱਡਿਆ ਹੈ।
ਝੂਠਾ ਤਨ ਸਾਚਾ ਕਰ ਮਾਨਿਓ,
ਸਰੀਰ ਹੈ ਤਾਂ ਭਾਈ ਝੂਠਾ ਨਾਸਵੰਤੀ, ਅਤੇ ਇਹਨੂੰ ਸੱਚਾ ਕਰਕੇ ਮੰਨਿਆ ਹੈ।
ਜਿਉ ਸੁਪਨਾ ਰਹਿ ਨਾਈ।
ਜਿਵੇਂ ਸੁਪਨਾ ਰਾਤ ਨੂੰ ਆਉਂਦਾ ਹੈ, ਰਾਤ ਦੇ ਸੁਪਨੇ 'ਚ ਕੋਈ ਕੰਗਾਲ ਰਾਜਾ ਬਣ ਕੇ ਬਹਿ ਜੇ, ਜਦੋਂ ਜਾਗਦਾ ਉਦੋਂ ਉਸੇ ਤਰ੍ਹਾਂ ਦਾ ਗਰੀਬ ਆਪ ਨੂੰ ਵੇਖਦਾ। ਕਿਉਂ ਰਾਤ ਦੇ ਸੁਪਨੇ ਦੀ ਨਹੀਂ ਹੈ। ਰਾਤ ਕੌਣ ਹੈ? ਅਵਸਥਾ ਰੂਪੀ ਰਾਤ ਹੈ, ਸੰਸਾਰ ਰੂਪੀ ਸੁਪਨਾ ਹੈ, ਵਿਦਿਆ ਰੂਪੀ ਨੀਂਦ ਹੈ।
ਜੋ ਦੀਸੈ ਸੋ ਸਗਲ ਬਿਨਾਸੈ,
ਜੋ ਕੁਝ ਦਿਸ ਰਿਹਾ ਪਸਾਰਾ ਹੈ ਭਾਈ, ਜਿਵੇਂ ਜਾਗਿਆ ਹੋਇਆ ਤਾਂ ਸੁਪਨ ਦੇ ਪਦਾਰਥ ਨਹੀਂ ਰਹਿੰਦੇ। ਕਿਉਂ ਸਾਰਾ ਮੌਤ ਰੂਪੀ ਜਦੋਂ ਜਾਗ ਆਵੇਗੀ ਸਭ ਕੁਝ ਨਾਸ ਹੋ ਜਾਏਗਾ।
ਜਿਉ ਬਾਦਰ ਕੀ ਛਾਈ।
ਜਿਵੇਂ ਬੱਦਲਾਂ ਦੀ ਛਾਂ ਹਰ ਵਕਤ ਨਹੀਂ ਰਹਿੰਦੀ, ਝੱਟ ਹੀ ਦੂਰ ਹੋ ਜਾਂਦੀ ਹੈ। ਕਿਉਂ ਬੱਦਲਾਂ ਦੀ ਛਾਂ ਵਾਂਗੂ ਇਹ ਸੁੱਖ ਹੈ ਪਦਾਰਥਾਂ ਦੇ, ਨਾਸਵੰਤ ਹਨ। ਜਿਸ ਵਕਤ ਪਰਾਲਬਧ ਰੂਪੀ ਪੌਣ ਵਗਦੀ ਹੈ, ਉਦੋਂ ਇਹ ਸੁੱਖ ਜਿਹੜੇ ਹੈ ਪਰਾਲਬਧ ਦੇ ਨਾਸ ਹੋਣ ਤੋਂ ਬੱਦਲਾਂ ਦੀ ਛਾਂ ਵਾਂਗੂ ਨਾਸ ਹੋ ਜਾਂਦੇ ਹਨ।
ਜਨ ਨਾਨਕ ਜਗ ਜਾਣਿਓ ਮਿਥਿਆ,
ਸਤਿਗੁਰੂ ਜੀ ਕਹਿੰਦੇ ਜਗਤ ਨੂੰ ਇਉਂ ਮਿੱਥਿਆ ਜਾਣਵਣ ਹੋਇਆ ਪ੍ਰਤੀਤ ਹੁੰਦਾ ਹੈ।
ਰਹਿਓ RAM ਸਰਨਾਈ।
ਇਹ ਭਾਈ ਰਾਮ ਪਰਮੇਸ਼ਰ ਦੀ ਸ਼ਰਨ ਰਹਿਓ। ਇਸ ਪ੍ਰਕਾਰ ਮਹਾਰਾਜ ਦੀ ਰਚਨਾ ਬਣਾਈ ਹੈ ਜਾਣ ਕੇ।
ਗੌੜੀ ਮਹੱਲਾ ਨਾਵਾਂ। ਪ੍ਰਾਨੀ ਕਉ ਹਰ ਜਸ ਮਨ ਨਹੀਂ ਆਵੈ,
ਇਹ ਜਿਹੜਾ ਪੁਰਾਣਾ ਧਾਰੀ ਜੀਵ ਹੈ, ਇਹ ਹੋਰ ਬੜੇ ਖੂਹ ਪੜਦਾ ਰਹਿੰਦਾ ਹੈ, ਬੜੇ ਔਗਣ ਕਰਦਾ ਰਹਿੰਦਾ ਹੈ। ਸੋ ਹਰੀ ਦਾ ਜਸ ਇਹਦੇ ਮਨ ਚ ਆਉਂਦਾ ਹੀ ਨਹੀਂ, ਕਦੇ ਮਹਾਰਾਜ ਦਾ ਜਸ ਕੀਰਤਨ ਗਾਉਂਦਾ ਹੀ ਨਹੀਂ ਮਨ ਚ ਲਿਆ ਕੇ, ਮਨ ਕਰ ਕਬੂ ਨਾ ਹਰ ਗੁਣ ਗਾਇਓ।
ਅਹਨਿਸ ਮਗਨ ਰਹੈ ਮਾਇਆ ਮੈਂ,
ਰਾਤ ਨੇ ਮਸਤ ਹੋਇਆ ਰਹਿੰਦਾ ਮਾਇਆ ਵਿੱਚ ਹੀ।
ਕਹੋ ਕੈਸੇ ਗੁਣ ਗਾਵੈ।
ਕਹੋ ਤਾਂ ਮਹਾਰਾਜ ਕਿਸ ਪ੍ਰਕਾਰ ਗੁਣਾਂ ਨੂੰ ਗਾਵੇ।
ਰਹਾਉ ਪੂਤ ਮੀਤ ਮਾਇਆ ਮਮਤਾ ਸਿਉ,
ਕੋਈ ਪੁੱਤਰਾਂ ਦੇ ਮੋਹ 'ਚ, ਕੋਈ ਮਿੱਤਰਾਂ ਦੇ ਮੋਹ 'ਚ, ਕੋਈ ਮਾਇਆ ਛਲ ਰੂਪ ਦੀ ਮਮਤਾ ਵਿੱਚ।
ਇਹ ਬਿਧ ਆਪ ਬੰਧਾਵੈ।
ਇਸ ਵਿਧੀ ਨਾਲ ਇਹ ਆਪਣੇ ਆਪ ਨੂੰ ਆਪ ਹੀ ਬੰਨਣ ਪਾ ਕੇ ਬਣਾ ਲੈਂਦਾ। ਜਿਉਂ ਪੰਖੀ ਕਪੋਤ ਆਪ ਬਣਾਇਆ ਮੇਰੀ ਜਿੰਦੜੀਏ, ਤਿਉ ਮਨਮੁਖ ਸਭ ਵਸ ਕਾਲੇ RAM।
ਮਿਰਗ ਤ੍ਰਿਸ਼ਨਾ ਜਿਉ ਝੂਠੋ ਇਹ ਜਗ।
ਜਿਵੇਂ ਮਿਰਗ ਤ੍ਰਿਸ਼ਨਾ ਦਾ ਪਾਣੀ ਹੁੰਦਾ ਹੈ, ਸੂਰਜ ਦੀ ਤੇਜ਼ੀ ਦੇ ਨਾਲ ਰੇਤੇ ਵਿੱਚੋਂ ਚਮਕਾਰਾ ਪੈਂਦਾ, ਪਾਣੀ ਦੀਆਂ ਲਹਿਰਾਂ ਨਦੀ ਦੀਆਂ ਪ੍ਰਤੀਤ ਹੁੰਦੀਆਂ। ਜਦੋਂ ਉੱਥੇ ਜਾਂਦੇ ਆ ਮਿਰਗ ਤਾਂ ਉੱਥੋਂ ਉਨੇ ਕੁ ਮੀਲ ਹੋਰ ਅੱਗੇ ਦਿਸਦਾ ਹੈ। ਇਵੇਂ ਭਟਕਦੇ ਫਿਰਦੇ ਰਹਿੰਦੇ ਆ, ਪਾਣੀ ਨਹੀਂ ਹੁੰਦਾ, ਰੇਤਾ ਵਿੱਚ ਸੂਰਜ ਦੀਆਂ ਕਿਰਨਾਂ ਦਾ ਚਮਕਾਰਾ ਹੁੰਦਾ ਹੈ। ਇਵੇਂ ਰੇਤਾ ਮਾਇਆ ਹੈ, ਸੂਰਜ ਬ੍ਰਹਮ ਹੈ, ਉਹਦੀ ਸੱਤਾ ਰੂਪੀ ਕਿਰਨਾਂ ਦੇ ਨਾਲ ਇਹ ਸੱਤ ਪ੍ਰਤੀਤ ਹੋ ਰਹੀ ਹੈ। ਇਸ ਪ੍ਰਕਾਰ ਮਿਰਗ ਤ੍ਰਿਸ਼ਨਾ ਦੇ ਪਾਣੀ ਦੀ ਨਿਆਈ ਇਹ ਝੂਠਾ ਜਗਤ ਹੈ।
ਦੇਖ ਤਾਸ ਉਠ ਧਾਵੈ।
ਦੇਖ ਕੇ ਹਰਨ ਵਾਂਗੂ ਉਹਨੂੰ ਸੱਚਾ ਮੰਨ ਕੇ ਦੌੜਦਾ ਹੈ ਕਿ ਮੈਂ ਪਕੜ ਲਵਾਂ, ਮੇਰੀ ਤੇ ਤ੍ਰਿਪਤੀ ਹੋ ਜਾਏਗੀ।
ਭੁਗਤ ਮੁਕਤ ਕਾ ਕਾਰਨ ਸੁਆਮੀ।
ਜੋ ਸਾਰਿਆਂ ਨੂੰ ਭੁਗਤ ਭੋਜਨ ਦੇਣ ਵਾਲਾ ਹੈ, ਤ੍ਰਿਪਤੀ ਕਰਨ ਵਾਸਤੇ ਅੰਨ ਦੇਣ ਵਾਲਾ ਤੇ ਮੁਕਤੀ ਦੇਣ ਵਾਲਾ ਸਰਬ ਕਾ ਸੁਆਮੀ ਹੈ।
ਮੂੜ ਤਾਹਿ ਬਿਸਰਾਵੈ।
ਇਹ ਐਸਾ ਬਸਮਝ ਹੈ, ਉਸ ਪਰਮੇਸ਼ਰ ਨੂੰ ਭੁਲਾਈ ਜਾਂਦਾ ਹੈ।
ਜਨ ਨਾਨਕ ਕੋਟਨ ਮੈਂ ਕੋ,
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਬਾਹਲੇ ਨਹੀਂ ਹਨ ਭਾਈ, ਕਰੋੜਾਂ ਵਿੱਚੋਂ ਕੋਈ ਕੋਈ ਹੈ
ਭਜਨ ਰਾਮ ਕੋ ਪਾਵੈ।
ਜਿਹੜਾ ਪਰਮੇਸ਼ਰ ਰਾਮ ਦੇ ਭਜਨ ਕੀਰਤਨ ਨੂੰ ਭਜਨ ਨੂੰ ਪਾਉਂਦਾ ਹੈ।
ਗੌੜੀ ਮਹੱਲਾ ਨਾਵਾਂ। ਸਾਧੂ ਇਹੋ ਮਨ ਗਹਿਓ ਨਾ ਜਾਈ।
ਇਹ ਸੰਤ ਜਨੋ, ਇਹ ਜਿਹੜਾ ਮਨ ਹੈ ਇਹ ਕਿਸੇ ਦੇ ਪਾਸੋਂ ਪਕੜਿਆ ਨਹੀਂ ਜਾਂਦਾ, ਬੜੇ ਲੋਕ ਯਤਨ ਕਰਦੇ ਹਨ।
ਚੰਚਲ ਤ੍ਰਿਸ਼ਨਾ ਸੰਗ ਬਸਤ ਹੈ,
ਇਹ ਮਾਰਾ ਮਨ ਚੰਚਲ ਕਿਉਂ ਹੁੰਦਾ? ਮਹਾਰਾਜ ਕਹਿੰਦੇ ਚੰਚਲ ਕਰਨ ਵਾਲੀ ਤ੍ਰਿਸ਼ਨਾ ਇਹ ਨਾ ਰਸਾਂ ਕਸਾਂ ਦੀ ਨਾਲ ਵਸ ਰਹੀ ਹੈ।
ਜਾਤੇ ਥਿਰ ਨਾ ਰਹਾਈ।
ਇਸ ਕਰਕੇ ਮਨ ਤ੍ਰਿਸ਼ਨਾ ਨੂੰ ਮਾਰਿਆ ਟਿਕਦਾ ਨਹੀਂ, ਕਿਥੋਂ ਸਥਿਤ ਨਹੀਂ ਰਹਿੰਦਾ ਹੈ।
ਰਹਾਉ ਕਠਨ ਕ੍ਰੋਧ ਘਟ ਹੀ ਕੇ ਭੀਤਰ,
ਇਹਦੇ ਅੰਦਰ ਕਰੜਾ ਐਡਾ ਕ੍ਰੋਧ ਹੈ, ਕਹਿੰਦਾ ਜੇ ਗੁੱਸਾ ਆ ਗਿਆ ਉਹਦੇ ਪਿਓ ਨੂੰ ਵੀ ਮਾਂ ਨੂੰ ਵੀ ਕਤਲ ਕਰ ਦੂੰ, ਐਡਾ ਕਰੜਾ ਕ੍ਰੋਧ ਹੈ, ਕਠਨ ਕ੍ਰੋਧ
ਘਟ ਹੀ ਕੇ ਭੀਤਰ।
ਇਹਦੇ ਘਟ ਹਿਰਦੇ ਵਿੱਚ ਇਸੇ ਨੂੰ ਸਾੜੀ ਜਾਂਦਾ ਹੈ।
ਜਿਹ ਸੁਧ ਸਭ ਬਿਸਰਾਈ।
ਜਿਸ ਕ੍ਰੋਧ ਨੇ ਦੀ ਸਾਰੀ ਹੋਸ਼ ਵਾਲੀ ਗਿਆਤ ਸੇਵਾ ਕਰਨੀ ਸੀ, ਬਜ਼ੁਰਗਾਂ ਦੀ ਪਹਿਲ ਕਰਨੀ ਸੀ, ਸਤਿਕਾਰ ਕਰਨਾ ਸੀ, ਉਹ ਸਾਰੀ ਸੁੱਧ ਹੀ ਭੁਲਾ ਦਿੱਤੀ ਹੈ ਜਿਸ ਕ੍ਰੋਧ ਨੇ ਗਿਆਤੀ।
ਰਤਨ ਗਿਆਨ ਸਭ ਕੋ ਹਿਰ ਲੀਨਾ,
ਇਹ ਕ੍ਰੋਧ ਇਹੋ ਜਿਹਾ ਕਰੋ ਗਿਆਨ ਰੂਪੀ ਰਤਨ ਜੋ ਅਮੋਲਕ ਸੀ, ਇਹ ਸਾਰਿਆਂ ਦਾ ਇਸ ਨੂੰ ਚੁਰਾ ਲਿਆ। ਕ੍ਰੋਧੀ ਆਦਮੀ ਦੇ ਅੰਦਰ ਗਿਆਨ ਨਹੀਂ ਰਹਿੰਦਾ।
ਤਾਸਿਓ ਕਛ ਨਾ ਬਸਾਈ।
ਉਸ ਕ੍ਰੋਧ ਨੇ ਰੋਕਣ ਨਾਲ ਇਹਨਾਂ ਦਾ ਕੋਈ ਨਹੀਂ ਵਾਹ ਚੱਲਦੀ ਤੇ ਗਿਆਨ ਨੂੰ ਆਪ ਨੂੰ ਗਵਾਈ ਬੈਠੇ।
ਤਾਸਿਓ ਕਛ ਨ ਬਸਾਈ।
ਇਸ ਕ੍ਰੋਧ ਨਾਲ ਰੋਕਣ ਨਾਲ ਕੋਈ ਵਾਹ ਨਹੀਂ ਚੱਲਦੀ ਇਹਨਾਂ ਜੀਆਂ ਦੀ, ਕ੍ਰੋਧ ਨਾਲ ਤਾਂ ਹਟਦਾ ਨਹੀਂ ਆਪਣੇ ਆਪ ਤੋਂ।
ਜੋਗੀ ਜਤਨ ਕਰਤ ਸਭ ਹਾਰੇ।
ਇਸ ਮਨ ਨੂੰ ਰੋਕਣ ਵਾਸਤੇ ਜੋਗੀ ਲੋਕ ਜਿਹੜੇ ਸੀ ਮਛਿੰਦਰ ਨਾਥ ਵਰਗੇ, ਬੜੇ ਬੜੇ ਯਤਨ ਕਰਕੇ ਹਾਰ ਗਏ।
ਗੁਣੀ ਰਹੇ ਗੁਣ ਗਾਈ।
ਅਤੇ ਗੁਣੀ ਲੋਕ ਜਿਹੜੇ ਗਵਈਏ ਸੀ ਉਹ ਗੁਣਾਂ ਨੂੰ ਗਾਉਣ ਨੂੰ ਗਾ ਕੇ ਰਹਿ ਚੁੱਕੇ।
ਜਨ ਨਾਨਕ ਹਰ ਭਏ ਦਇਆਲਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਦੋਂ ਹਰੀ ਅਕਾਲ ਪੁਰਖ ਦਿਆਲੂ ਹੋਏ, ਗੁਣੀ ਫੇਰ ਹੁਣ ਪਰ ਗੁਣੀ ਰਹੇ ਗੁਣ।
ਤੋ ਗੁਣੀ ਰਹੇ ਗੁਣ ਗਾਈ,
ਜਨ ਨਾਨਕ ਹਰ ਭਏ ਦਿਆਲਾ, ਜਦੋਂ ਹਰੀ ਅਕਾਲ ਪੁਰਖ ਜੀ ਦਿਆਲੂ ਹੋਏ ਤਾਂ ਗੁਣੀ ਪੁਰਖ ਜਿਹੜੇ ਹਨ ਉਹਨਾਂ ਦੇ ਨਾਲ ਮਿਲ ਕੇ ਗੁਣ ਜਦੋਂ ਗਾਉਂਦੇ ਰਹੇ
ਤੋ ਸਭ ਵਿਦ ਬਨ ਆਈ।
ਤਾਂ ਸਾਰੀ ਵਿਧੀ ਭਾਈ ਬਣ ਆਈ। ਵਾਹਿਗੁਰੂ ਦੇ ਗੁਣਾਂ ਗਾਉਣ ਵਾਲਿਆਂ ਨਾਲ ਮਿਲ ਕੇ ਜਦੋਂ ਗੁਣ ਗਾਉਂਦੇ ਰਹੇ, ਹੋਰ ਯਤਨ ਕੋਈ ਨਹੀਂ ਚੱਲਿਆ। ਉਦੋਂ ਸਾਰੀਆਂ ਵਿਧੀਆਂ ਬਣੇ ਨੇ ਰੋਕਣ ਦੀਆਂ, ਮਨ ਦੇ ਰੋਕਣ ਦੀਆਂ, ਵਿਕਾਰਾਂ ਦੇ ਰੋਕਣ ਦੀਆਂ, ਇਹ ਉਪਾਅ ਹੈ।
ਗੌੜੀ ਮਹੱਲਾ ਨਾਵਾ।
ਹਰੀ ਜਦੋਂ ਦਿਆਲੂ ਹੋਇਆ ਸਾਰੀਆਂ ਵਿਧੀਆਂ ਬਣ ਗਈਆਂ।
ਗੌੜੀ ਮਹੱਲਾ ਨਾਵਾ, ਸਾਧੂ ਗੋਬਿੰਦ ਕੇ ਗੁਣ ਗਾਵੋ।
ਇਹ ਸੰਤੋ ਮਹਾਤਮਾ ਜਦੋਂ ਗੁਣੀ ਰਹੇ ਗੁਣ ਗਾਈ, ਇਸ ਕਰਕੇ ਸੰਤ ਅਰਥ ਕਰਿਆ ਕਰਦੇ। ਅਗਲੀ ਤੁਕ ਜੀ ਬਚਨ ਕਹਿ ਰਹੇ ਹੈ, ਸਾਧੋ ਗੋਬਿੰਦ ਕੇ ਗੁਣ ਗਾਵੋ। ਇਹ ਸਾਧੋ ਸੰਤ ਮਹਾਤਮਾ ਜਨੋ, ਗੋਬਿੰਦ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕਰੋ।
ਮਾਨਸ ਜਨਮ ਅਮੋਲਕ ਪਾਇਓ,
ਇਹ ਜਿਹੜਾ ਮਨੁੱਖਾ ਜਨਮ ਹੈ ਤੁਸੀਂ ਅਮੋਲਕ ਪ੍ਰਾਪਤ ਕੀਤਾ ਹੈ,
ਬਿਰਥਾ ਕਾਹੇ ਗਵਾਓ।
ਇਸ ਨੂੰ ਵਿਅਰਥ ਕਿਉਂ ਕਿਸ ਵਾਸਤੇ ਗਵਾ ਰਹੇ ਹੋ?
ਰਹਾਉ ਪਤਿਤ ਪੁਨੀਤ ਦੀਨ ਬੰਧ ਹਰ,
ਦੇਖੋ ਪਾਪੀਆਂ ਨੂੰ ਪਵਿੱਤਰ ਕਰਨ ਵਾਲਾ, ਗਰੀਬਾਂ ਦਾ ਬੰਧੂ ਸੰਬੰਧੀ ਹਰੀ ਆਪ,
ਸਰਨ ਤਾਹਿ ਤੁਮ ਆਵੋ।
ਉਸ ਪਰਮੇਸ਼ਰ ਦੀ ਤੁਸੀਂ ਭਾਈ ਸ਼ਰਨ ਆਉਣਾ ਕਰੋ।
ਜਮ ਗਜ ਕੋ ਤਰਾਸ ਮਿਟਿਓ ਜਿਹ ਸਿਮਰਤ।
ਜਿਸ ਵਾਹਿਗੁਰੂ ਦਾ ਸਿਮਰਨ ਕਰਨੇ ਕਰਕੇ ਹਰੀਹਰ ਖੇਤਰ ਦੇ ਅੰਦਰ ਹਾਥੀ ਜਿਹੜਾ ਸੀ ਇਹ ਆਪਣੇ ਪਰਿਵਾਰ ਨੂੰ ਲੈ ਕੇ ਪਾਣੀ ਪੀਣ ਵਾਸਤੇ ਆਇਆ। ਪਟਨੇ ਸਾਹਿਬ ਤੋਂ 8 ਕੋਹ ਆਏ ਨੱਦ। ਇਸ ਥਾਂ ਵਿੱਚ ਜਿਸ ਵਕਤ ਆਇਆ ਤੇ ਉਸ ਥਾਂ ਦੇ ਵਿੱਚ ਤੰਦੂਆ ਰਹਿੰਦਾ ਸੀ। ਤੰਦੂਏ ਨੇ ਆਪਦੀਆਂ ਤਾਰਾਂ ਫੁਲਾਈਆਂ ਹੋਈਆਂ ਸੀ। ਜਦੋਂ ਹਾਥੀ ਪਾਣੀ ਪੀਣ ਵੜਿਆ ਤੇ ਉਸ ਵੇਲੇ ਪਰਿਵਾਰ ਦੇ ਕਿਨਾਰੇ ਤੇ ਖੜੇ ਰਹੇ। ਇਹ ਹਾਥੀ ਡੂੰਘੇ ਥਾਂ ਚਲਿਆ ਗਿਆ। ਤੰਦੂਏ ਨੇ ਆਪਦੀਆਂ ਤਾਰਾਂ ਪਾ ਕੇ ਉਹਨੂੰ ਆਪਦੇ ਵਿੱਚ ਖਿੱਚ ਲਿਆ। ਜੋ ਖਿੱਚ ਲਿਆ, ਹਾਥੀ ਨੇ ਪਰਾ ਬਾਣੀ ਨਾਲ ਉਸ ਵੇਲੇ ਸਿਆਣਾ ਬੜਾ ਹੁੰਦਾ, ਬੜੇ ਬੜੇ ਕੰਮ ਕਰ ਲੈਂਦੇ ਹਾਥੀ। ਇਸ ਪ੍ਰਕਾਰ ਇਹ ਹਾਥੀ ਨੇ ਪਰਮੇਸ਼ਰ ਨੂੰ ਉਸ ਵੇਲੇ ਚੇਤੇ ਕੀਤਾ ਜਿਸ ਵੇਲੇ ਸੁੰਡ ਹੀ ਰਹਿ ਗਿਆ ਉੱਪਰ ਸਾਰਾ ਵਿੱਚ ਪਾਣੀ ਦੇ ਖਿੱਚ ਕੇ ਲੈ ਗਿਆ ਤੰਦੂਆ। ਉਸ ਵੇਲੇ ਅੰਤਰਜਾਮੀ ਨੇ ਕਰ ਧਰੇ ਚੱਕਰ ਬੈਕੁੰਠ ਤੇ ਆਏ, ਗਜ ਹਾਥੀ ਕੇ ਪ੍ਰਾਣ ਉਵਾਰੀਅਲੇ, ਹੱਥ ਵਿੱਚ ਸੁਦਰਸ਼ਨ ਚੱਕਰ ਪਕੜ ਕੇ ਬੈਕੁੰਠ ਚੋਂ ਮਹਾਰਾਜ ਆਏ।
ਹਾਥੀ ਜਿਹੜਾ ਹਾਥੀਆਂ ਚੋਂ ਵੱਡਾ ਸੀ ਐਰਾਪਤ, ਉਹਦੇ ਪ੍ਰਾਣਾਂ ਨੂੰ ਬਚਾਉਣਾ ਕੀਤਾ ਗੱਜ ਕੇ ਆ ਕੇ ਇਸ ਤਰ੍ਹਾਂ। ਇਸੇ ਪ੍ਰਕਾਰ ਮਹਾਰਾਜ ਕਹਿੰਦੇ ਹਾਥੀ ਦਾ ਤਰਾਸ ਜਿਸ ਵਾਹਿਗੁਰੂ ਦਾ ਸਿਮਰਨ ਕਰਕੇ ਭਾਈ ਪਸ਼ੂ ਦਾ ਤਰਾਸ ਡਰ ਮਿਟ ਗਿਆ।
ਤੁਮ ਕਾਹੇ ਬਿਸਰਾਵ,
ਤੁਸੀਂ ਉਸ ਪਰਮੇਸ਼ਰ ਦੇ ਨਾਮ ਨੂੰ ਤੁਸੀਂ ਕਿਉਂ ਭੁਲਾਉਂਦੇ ਹੋ? ਹਮੇਸ਼ਾ ਲਈ ਚੇਤੇ ਕਰੋ। ਇਸੇ ਪ੍ਰਕਾਰ ਮਨ ਹੈ ਹਾਥੀ ਦੀ ਨਿਆਈ, ਅਗਿਆਨ ਹੈ ਤੰਦੂਏ ਦੀ ਨਿਆਈ, ਵਾਸ਼ਨਾ ਰੂਪੀ ਤਾਰਾਂ ਦੇ ਨਾਲ ਇਸ ਨੇ ਸੰਸਾਰ ਰੂਪੀ ਸਮੁੰਦਰ 'ਚ ਪਦਾਰਥਾਂ ਰੂਪੀ ਪਾਣੀ 'ਚ ਡੁਬੋ ਲਿਆ ਹੈ। ਸੋ ਜਿਵੇਂ ਫੁੱਲ ਤਰਦਾ ਵੇਖ ਕੇ ਸੁੰਡ ਨਾਲ ਪਿਆ ਸੀ, ਇਸੇ ਪ੍ਰਕਾਰ ਸਾਧ ਸੰਗਤ ਜੀ ਸਰਦਾ ਰੂਪੀ ਫੁੱਲ ਜਿਨ੍ਹਾਂ ਨੇ ਆਪਣੀ ਭਾਵਨਾ ਰੂਪੀ ਸੁੰਡ ਦੇ ਨਾਲ ਅਰਪਣਾ ਕੀਤਾ ਹੈ, ਉਹਨਾਂ ਦੇ ਸੱਚੇ ਪਾਤਸ਼ਾਹ ਨੇ ਸਿਮਰਨ ਰੂਪੀ ਸੁਦਰਸ਼ਨ ਚੱਕਰ ਦੇ ਨਾਲ ਤੰਦੂਏ ਦੀਆਂ ਤਾਰਾਂ ਕੱਟ ਕੇ ਇਹਨਾਂ ਨੂੰ ਬਚਾ ਲਿਆ ਹੈ। ਇਸ ਪ੍ਰਕਾਰ
ਤੁਮ ਕਾਹੇ ਬਿਸਰਾਵ।
ਤੁਸੀਂ ਜਿਸ ਦਾ ਸਿਮਰਨ ਕਰਕੇ ਹਾਥੀ ਦਾ ਤਰਾਸ ਮਿਟ ਗਿਆ, ਤੁਸੀਂ ਕਿਉਂ ਭੁਲਾਉਂਦੇ ਹੋ? ਉਸ ਪਰਮੇਸ਼ਰ ਨੂੰ ਚੇਤੇ ਰੱਖੋ।
ਤਜ ਅਭਿਮਾਨ ਮੋਹ ਮਾਇਆ ਫੁਨ,
ਛੱਡ ਦਿਓ ਜਿਹੜਾ ਹੰਕਾਰ ਤੁਹਾਡੇ ਅੰਦਰ ਫੁਰਦਾ ਹੈ ਕਿ ਮੈਂ ਹਾਂ, ਅਭਿਮਾਨ ਹੰਕਾਰ ਜਿਹੜਾ ਕਰਨਾ ਹੈ, ਅਬ ਹਿਰਦੇ 'ਚ ਮਾਣ ਕਰਨਾ, ਤੇ ਮੋਹ ਜਿਹੜਾ ਹੈ ਸੰਬੰਧੀਆਂ ਦਾ ਤੇ ਮਾਇਆ ਦਾ ਪੁਨਾ ਛਲ ਰੂਪ ਦਾ।
ਭਜਨ ਰਾਮ ਚਿਤ ਲਾਵ।
ਉਹਨਾਂ ਵਾਹਿਗੁਰੂ ਦੇ ਭਜਨ 'ਚ ਰਾਮ ਦੇ ਚਿੱਤ ਨੂੰ ਲਾਉਣਾ ਕਰੋ।
ਨਾਨਕ ਕਹਿਤ ਮੁਕਤ ਪੰਥ ਇਹੋ,
ਸਤਿਗੁਰੂ ਨਾਨਕ ਦੇਵ ਜੀ, ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਨਾਨਕ ਹੈ ਗੱਦੀ ਦੇ ਮਾਲਕ ਹੋ ਕੇ ਕਹਿੰਦੇ ਗੁਰੂ ਨਾਨਕ ਗੁਰੂ ਅੰਗਦ ਗੁਰੂ ਨੌਵੇਂ ਪਾਤਸ਼ਾਹ ਜੀ, ਇਹ ਮੁਕਤੀ ਦਾ ਪੰਥ ਰਸਤਾ ਹੈ।
ਗੁਰਮੁਖ ਹੋਏ ਤੁਮ ਪਾਵ।
ਜੇ ਗੁਰਮੁਖ ਬਣ ਜਾਓਗੇ ਤਾਂ ਤੁਸੀਂ ਪਾ ਲਓਗੇ, ਗੁਰਾਂ ਦੁਆਰਾ ਗੁਰਮੁਖ ਬਣ ਕੇ ਪ੍ਰਾਪਤ ਕਰੋ ਹੇ ਭਾਈ।
ਗੌੜੀ ਮਹੱਲਾ ਨਾਵਾਂ। ਕੋ ਮਾਈ ਭੂਲਿਓ ਮਨ ਸਮਝਾਵੈ,
ਇਹ ਮਹਾਰਾਜ ਸਾਰੇ ਕਿਉਂ ਨਹੀਂ ਸਮਝਦੇ? ਤਾਂ ਮਾਤਾ ਸਾਹਿਬ ਦੇ ਪ੍ਰਸੰਗ ਕਹਿੰਦੇ ਨੇ, ਮਾਤਾ ਨਾਨਕੀ ਜੀ ਸਾਈਂ, ਇਹ ਮਾਤਾ ਜੀ ਕੋਈ ਕੋਈ ਹੈ ਜਿਹੜਾ ਭੁੱਲੇ ਹੋਏ ਮਨ ਦੇ ਤਾਈਂ ਸਮਝਾ ਲੈਂਦਾ ਹੈ, ਨਹੀਂ ਤਾਂ ਮਾਇਆ ਦੇ ਵਿੱਚ ਹੀ ਫਸੇ ਰਹਿੰਦੇ ਹੈ। ਮਾਈ ਮਾਇਆ ਜਿਹੜੀ ਇਹਦੇ 'ਚ ਭੁੱਲਿਆ ਹੋਇਆ ਮਨ ਹੈ, ਕੋਈ ਕੋਈ ਸਮਝਾਉਂਦਾ ਹੈ ਆਪਣੇ ਮਨ ਦੇ ਤਾਈਂ।
ਵੇਦ ਪੁਰਾਨ ਸਾਧ ਮਗ ਸੁਨ ਕਰ,
ਵੇਦਾਂ ਨੂੰ ਚੌਹਾਂ ਨੂੰ ਸੁਣ ਕੇ, 18 ਪੁਰਾਣਾਂ ਨੂੰ, ਸਾਧੂਆਂ ਦੇ ਸਾਧਨਾ ਦੇ ਮਾਰਗ ਜਿਹੜੇ ਆ ਵਰਾਗ ਏਕਾਦਕਾਂ ਦੇ ਸਰਵਣ ਕਰਕੇ ਵੀ
ਨਿਮਖ ਨ ਹਰ ਗੁਣ ਗਾਵੈ।
ਅੱਖ ਦੇ ਖੋਲਣ ਮੀਚਣ ਜਿੰਨਾ ਚਿਰ ਵੀ ਹਰੀ ਦੇ ਗੁਣਾਂ ਨਹੀਂ ਗਾਉਂਦਾ, ਹੋਰਨਾਂ ਪਾਸਿਆਂ ਵਿੱਚ ਲੱਗਾ ਰਹਿੰਦਾ ਹੈ।
ਰਹਾਉ ਦੁਰਲਭ ਦੇਹ ਪਾਏ ਮਾਨਸ ਕੀ,
ਇਹ ਦੇਖੋ, ਇਹ ਜੀਵਨ ਬੜੀ ਕਠਨ ਲੱਭਣ ਵਾਲੀ, 84 ਲੱਖ ਪਾਉਂਦੇ ਪਾਉਂਦੇ ਨੇ, ਇਹ ਮਨੁੱਖਾਂ ਦੇ ਪਾਈ ਹੈ।
ਬਿਰਥਾ ਜਨਮ ਸਿਰਾਵੈ।
ਇਹ ਵਿਅਰਥੀ ਆਪਦੇ ਜਨਮ ਸਰਾਵਾ ਨਾਲ ਬਤੀਤ ਕਰ ਰਿਹਾ, ਗੁਜ਼ਾਰ ਰਿਹਾ
ਮਾਇਆ ਮੋਹ ਮਹਾ ਸੰਕਟ ਬਨ,
ਇਹ ਜਿਹੜਾ ਮਾਇਆ ਦਾ ਮੋਹ ਹੈ, ਬੜਾ ਸੰਕਟ ਦੁੱਖ ਦੇਣ ਵਾਲਾ ਬਣ ਜੰਗਲ ਹੈ, ਬੜਾ ਭਾਰੀ ਬੀਆਬਾਨ ਉਜਾੜ ਹੈ।
ਤਾਸਿਓ ਰੁਚ ਉਪਜਾਵੈ।
ਇਹਦੇ ਵਿੱਚ ਜ਼ਹਿਰੀਲੇ ਫਲ ਖਾਣ ਵਾਸਤੇ ਵਿਸ਼ੇ ਰੂਪ ਇਹਦੇ ਚ ਰੁਚੀ ਨੂੰ ਉਤਪੰਨ ਕਰਦਾ ਹੈ।
ਅੰਤਰ ਬਾਹਰ ਸਦਾ ਸੰਗ ਪ੍ਰਭ,
ਜਿਹੜਾ ਇਹਦੇ ਅੰਦਰ ਵੀ ਹਿਰਦੇ ਦੇ ਹੈ, ਬਾਹਰ ਸੰਸਾਰ ਦੇ ਅੰਦਰ ਵੀ ਹੈ, ਆਉਂਦੇ ਜਾਂਦੇ ਸਵਾਸ ਦੇ ਅੰਦਰ ਬਾਹਰ ਵੀ ਸਦਾ ਨਾਲ ਹੈ ਪ੍ਰਭੂ।
ਤਾਸਿਓ ਨੇਹੁ ਨਾ ਲਾਵੈ।
ਉਸ ਵਾਹਿਗੁਰੂ ਨਾਲ ਪ੍ਰੇਮ ਨਹੀਂ ਲਾਉਂਦਾ ਹੈ।
ਨਾਨਕ ਮੁਕਤ ਤਾਹਿ ਤੁਮ ਮਾਨੋ,
ਸਤਿਗੁਰੂ ਜੀ ਕਹਿੰਦੇ ਉਸ ਨੂੰ ਭਾਈ ਤੁਸੀਂ ਮੁਕਤ ਮੰਨਣਾ ਕਰੋ
ਜਿਹ ਘਟ ਰਾਮ ਸਮਾਵੈ।
ਜਿਹਦੇ ਹਿਰਦੇ 'ਚ ਰਾਮ ਦਾ ਨਾਮ ਸਮਾ ਜਾਂਦਾ, ਲੀਨ ਹੋ ਜਾਂਦਾ। ਜਿਹਦਾ ਹਿਰਦਾ ਰਾਮ ਦੇ ਨਾਮ ਦੇ, ਜਿਹਦਾ ਹਿਰਦੇ ਦੇ ਅੰਦਰ ਰਾਮ ਪਰਮੇਸ਼ਰ ਸਮਾਵਾ ਮਿਲ ਜਾਂਦਾ ਹੈ।